ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰ- ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅਸੀਂ ਪਹੁੰਚੇ ਹੋਏ ਹਾਂ ਸਟਾਰ ਕਾਰ ਵਰਲਡ ਹੁਸ਼ਿਆਰਪੁਰ ਵਿਖੇ। ਬਾਈ, ਕਿਸੇ ਵੀਰ ਨੇ ਗੱਡੀ ਲੈਣੀ ਹੈ, ਚਾਹੇ ਉਹ ਥਾਰ ਹੈ, ਚਾਹੇ ਉਹ ਐਕਸਯੂਵੀ ਹੈ, ਚਾਹੇ ਫੋਰਚੂਨਰ ਹੈ, ਚਾਹੇ ਇਨੋਵਾ ਹੈ, ਤਾਂ ਬਾਈ ਤੁਹਾਨੂੰ ਮੈਂ ਕਹਿੰਦਾ ਵੀ ਹੁਣ ਢੇਰਾਂ ਦੇ ਢੇਰ ਪੈਸੇ ਲੈ ਕੇ ਜਾਣ ਦੀ ਲੋੜ ਨਹੀਂ ਸ਼ੋਰੂਮਾਂ 'ਚ, ਨਾ ਤੁਹਾਨੂੰ ਏਜੰਸੀ 'ਚ ਜਾਣ ਦੀ ਲੋੜ ਹੈ। ਬਾਈ, ਉਹੀ ਗੱਡੀਆਂ ਬਹੁਤ ਘੱਟ ਕਿਲੋਮੀਟਰ ਚੱਲੀਆਂ, ਬਿਲਕੁਲ ਸਾਫ਼, ਇੰਜਨ ਤੋਂ ਲੈ ਕੇ ਡਾਕੂਮੈਂਟ ਤੋਂ ਲੈ ਕੇ ਗੱਡੀ ਪੇਂਟ ਹੋਣ ਦੀ ਬੰਪਰ ਟੂ ਬੰਪਰ ਬਾਈ ਗਾਰੰਟੀ ਲੈਂਦੇ ਆ। ਬਾਈ ਨਾਲ ਗੱਲਬਾਤ ਕਰਦੇ ਆ, ਵੀਡੀਓ ਨਾਲ ਬਾਈ ਜੀ ਜੁੜੇ ਰਹੋ। ਹੋਰ ਬਾਈ, ਠੀਕ ਠਾਕ ਹੋ ਜੀ?
ਬਹੁਤ ਵੀਰ ਜੀ ਵਧੀਆ, ਬਹੁਤ ਵਧੀਆ।
ਬਾਈ, ਇਹ ਹੁਣ ਆਪਾਂ ਕਰਦੇ ਆ ਥਾਰ।
ਬਿਲਕੁਲ ਜੀ।
ਚਿੱਟੇ ਰੰਗ ਦੀ ਗੱਡੀ ਹੈ।
ਬਿਲਕੁਲ।
ਇਹਦੀ ਬਾਈ ਡਿਟੇਲ ਦੱਸੋ, ਕਿਹੜਾ ਮਾਡਲ ਹੈ, ਕੀ ਆਪਣੀ ਡਿਮਾਂਡ ਹੈ?
ਇਹ ਭਾਜੀ ਦੋ ਹਜ਼ਾਰ ਤੇਈ ਮਾਡਲ ਹੈ।
ਜੀ।
ਦਸੰਬਰ ਦੀ ਕਾਰ ਹੈ।
ਜੀ।
ਨਿਕਲੀ ਚੌਵੀ ਚ ਹੈ, ਆਪਾਂ ਮੈਨੂਫੈਕਚਰ ਤੇਈ ਦਾ ਤੇਈ ਕਹਿ ਕੇ ਵੇਚਦੇ ਹਾਂ ਜੀ।
ਠੀਕ ਹੈ ਬਾਈ ਜੀ।
ਇਹ ਇਕਤਾਲੀ ਹਜ਼ਾਰ ਚੱਲੀ ਹੈ ਜੀ, ਫਸਟ ਓਨਰ ਦੀ ਕਾਰ ਹੈ, ਐਕਸੈਸਰੀ ਵਗੈਰਾ ਵਧੀਆ, ਵੀਰ ਨੇ ਸੀਟ ਕਵਰ ਲਗਾਏ ਹੋਏ ਆ ਜੀ।
ਠੀਕ ਹੈ ਬਾਈ ਜੀ।
ਅੰਦਰ ਆਰਮ ਰੈਸਟ ਵਗੈਰਾ ਸਾਰਾ ਕੁਝ ਵਧੀਆ ਹੈ।
ਠੀਕ ਹੈ ਜੀ।
ਇਹ ਵੀਰ ਆਪਾਂ ਦੇ ਦਾਂਗੇ ਤੁਹਾਨੂੰ ਰੇਟ ਚੌਦਾਂ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਚੌਦਾਂ ਲੱਖ ਵੀਹ ਹਜ਼ਾਰ।
ਹਾਂਜੀ ਵੀਰ ਜੀ।
ਚੌਦਾਂ ਲੱਖ ਵੀਹ ਹਜ਼ਾਰ ਦੀ ਬਾਈ ਤੁਹਾਨੂੰ ਗੱਡੀ ਦੇ ਦੇਣਗੇ। ਬਾਈ, ਨਵੀਂ ਗੱਡੀ ਕਿੰਨੇ ਦੀ ਹੈ ਵੈਸੇ?
ਨਵੀਂ ਵੀਰ ਜੀ ਸਾਢੇ ਅਠਾਰਾਂ ਲੱਖ ਰੁਪਏ ਦੀ ਕਾਰ ਮਿਲਦੀ ਹੈ।
ਠੀਕ ਹੈ ਜੀ।
ਹਾਂਜੀ।
ਦੋਸਤੋ, ਤੁਹਾਡਾ ਸਾਢੇ ਚਾਰ ਲੱਖ ਦਾ ਸਿੱਧਾ ਹੀ ਬਚਦਾ ਹੈ ਤੇ ਇਹ ਬਾਈ ਤੁਹਾਨੂੰ ਗੱਡੀ, ਬਾਈ ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦੇ ਲਈ ਵੀ ਡਿਸਕਾਊਂਟ ਕੁਝ ਕਰੋਗੇ?
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ, ਉਹਨੂੰ ਵੀਹ ਹਜ਼ਾਰ ਰੁਪਏ ਛੱਡ ਦਾਂਗੇ ਜੀ। ਚੌਦਾਂ ਲੱਖ ਰੁਪਏ ਦੇ ਦਾਂਗੇ ਜੀ।
ਲਓ ਜੀ। ਚੌਦਾਂ ਲੱਖ ਰੁਪਏ ਦੀ ਤੁਹਾਡੇ ਬਾਈ ਗੱਡੀ ਦੇਣਗੇ, ਵੀਹ ਹਜ਼ਾਰ ਰੁਪਏ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਬਿਲਕੁਲ।
ਬਾਈ, ਡਾਕੂਮੈਂਟ ਤੋਂ ਲੈ ਕੇ ਸਾਰੀ ਓਰੀਜਨਲ ਹੈ?
ਮੈਂ ਕਿਹਾ ਜੀ, ਫਸਟ ਓਨਰ ਦੀ ਕਾਰ ਹੈ, bumper to bumper all original the guarantee ਮਿਲੇਗੀ, ਮੀਟਰ ਦੀ ਗਾਰੰਟੀ ਮਿਲੇਗੀ।
ਠੀਕ ਹੈ ਜੀ।
ਹਰ ਇੱਕ ਡਾਕੂਮੈਂਟ ਦੀ ਗਾਰੰਟੀ ਮਿਲੇਗੀ।
ਠੀਕ ਹੈ ਜੀ।
ਬਿਲਕੁਲ ਜੀ।
ਸੋ ਬਾਈ, ਜਿਹੜੇ ਬਾਈਆਂ ਕੋਲ ਇੰਨੀਆਂ ਇੰਨੀਆਂ ਘੈਂਟ ਗੱਡੀਆਂ, ਨਵੀਆਂ ਗੱਡੀਆਂ, ਉਹ ਮਤਲਬ ਕੀ ਇਹ ਗਲਤ ਕੰਮ ਨਹੀਂ ਕਰ ਸਕਦੇ, ਕਿਉਂਕਿ ਵੀਡੀਓ ਦੇ ਵਿੱਚ ਬੰਦਾ ਜਦੋਂ ਕਹਿੰਦਾ ਨਾ ਗਾਰੰਟੀ ਹੈ ਮੇਰੀ, ਛੋਟੀ ਗੱਲ ਨਹੀਂ ਹੁੰਦੀ, ਉਹ ਹਜ਼ਾਰਾਂ ਕਰੋੜਾਂ ਲੱਖਾਂ ਬੰਦੇ ਨੇ ਦੇਖਣੀ ਹੁੰਦੀ ਹੈ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹੁਣ ਬਾਈ, ਇਹ ਆ ਗਈ ਇਨੋਵਾ ਗੱਡੀ।
ਹਾਂਜੀ, ਇਹ ਵੀਰ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਜੀ ਬਾਈ।
ਇਹ ਸਿਰਫ ਪੈਂਹਠ ਹਜ਼ਾਰ ਚੱਲੀ ਹੈ।
ਠੀਕ ਹੈ ਜੀ।
G four model ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ। ਇਸ ਕਾਰ 'ਚ ਤਕਰੀਬਨ ਕੋਈ ਬੰਪਰ ਦੀ ਨੁੱਕਰ ਨਾਕਰ ਟੱਚਿੰਗ ਹੋਏਗੀ, ਬਾਕੀ ਕਾਰ ਸਾਰੀ original ਹੋਏਗੀ।
ਸਾਰੀ ਓਰੀਜਨਲ। ਬਾਈ ਜੀ, ਟੱਚਿੰਗ ਤਾਂ ਮਾੜੀ ਮੋਟੀ ਹੋਈ ਜਾਂਦੀ ਹੈ ਜਦੋਂ ਆਪਾਂ ਕੋਈ ਸ਼ਹਿਰ 'ਚ ਜਾਂਦੇ ਹਾਂ, ਇਹ ਨਹੀਂ ਪਤਾ ਵੀ ਕੋਈ ਰਕਸ਼ੇ ਵਾਲਾ ਗੱਡੀ ਦੇ ਨਾਲ ਆਪਣਾ ਲਾ ਗਿਆ।
ਬਿਲਕੁਲ ਜੀ, ਬਿਲਕੁਲ।
ਤਾਂ ਆਪਾਂ ਬਾਈ ਜਿਹੜੀ ਇਹ ਗੱਡੀ ਹੈ, ਬਾਈ ਕਹਿੰਦੇ ਮਾੜੀ ਮੋਟੀ ਮਾੜੀ ਮੋਟੀ ਟੱਚਿੰਗ ਹੋਣੀ ਹੈ।
ਉਹ ਵੀ ਬੰਪਰ।
ਬੰਪਰ।
ਹਾਂਜੀ, ਬੰਪਰ।
ਸਾਰੀ ਓਰੀਜਨਲ। ਬਾਈ ਜੀ, ਫਸਟ ਓਨਰ ਹੈ ਜਾਂ ਸੈਕਿੰਡ ਹੈ ਜੀ?
ਫਸਟ ਓਨਰ ਦੀ ਕਾਰ ਹੈ।
ਫਸਟ। ਕੀ ਬਾਈ ਜੀ ਡਿਮਾਂਡ ਕੀ ਆਪਣੀ ਦੀ?
ਇਹ ਆਪਾਂ ਵੀਰ ਚੌਦਾਂ ਲੱਖ ਵੀਹ ਹਜ਼ਾਰ ਰੁਪਏ ਕਹਿੰਦੇ, ਇਹ ਚ ਵੀ ਵੀਹ ਹਜ਼ਾਰ ਰੁਪਏ ਘੱਟ ਕਰੇ, ਚੌਦਾਂ ਲੱਖ ਹੀ ਦੇ ਦਾਂਗੇ।
ਲਓ ਜੀ, ਇਹਦੇ 'ਚ ਵੀ ਬਾਈ ਤੁਹਾਨੂੰ ਬਾਈ ਡਿਸਕਾਊਂਟ ਕਰ ਰਿਹਾ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ।
ਬਿਲਕੁਲ।
ਇੱਕ ਬਾਈ ਆਪਾਂ ਕਹਿੰਦੇ ਆ ਫੋਰਚੂਨਰ ਨੂੰ ਜਮਦੂਤ ਦਾ ਝੋਟਾ, ਪਰ ਜਿਹੜਾ ਜਮਦੂਤ ਦਾ ਝੋਟਾ ਤੁਸੀਂ ਇਹ ਦੇਖ ਰਹੇ ਹੋ ਨਾ, ਮੈਂ ਕਹਿੰਦਾ ਇਹ ਸਭ ਤੋਂ ਉੱਤੋਂ ਦੀ ਹੈ, ਕੰਧਾਂ ਪਾੜ ਦਿੰਦਾ ਗੱਡੀ ਦਾ ਲੋਹਾ ਇੰਨਾ ਜਾ ਕੇ ਜ਼ਿਆਦਾ ਹੈਵੀ ਹੈ ਗੱਡੀ।
ਹੂੰ।
ਇਹ ਹੈਗੀ ਟਾਟਾ ਦੀ ਹੈਰੀਅਰ ਗੱਡੀ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਬਾਈ ਜੀ, ਇਹਦਾ ਕੀ ਬਾਈ ਜੀ ਡਿਮਾਂਡ ਕੀ ਹੈ, ਕਿਹੜਾ ਮਾਡਲ ਹੈ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ?
ਨਹੀਂ, ਇਹ ਵੀ ਵੀਰ ਫਸਟ ਓਨਰ ਦੀ ਕਾਰ ਹੈ। ਇਹ ਦੋ ਹਜ਼ਾਰ ਵੀਹ ਮਾਡਲ ਹੈ।
ਜੀ।
ਇਹ ਵੀ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ। X Z A plus model ਹੈ, ਜਿਹੜਾ ਸਭ ਤੋਂ ਟੌਪ ਐਂਡ ਮਾਡਲ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀਰ ਆਪਾਂ ਦੇ ਦਾਂਗੇ ਤੁਹਾਨੂੰ ਕਾਰ ਆਪਾਂ ਗਿਆਰਾਂ ਲੱਖ ਰੁਪਏ ਦੀ।
ਗਿਆਰਾਂ ਲੱਖ ਦੀ ਜੀ।
ਬਿਲਕੁਲ ਜੀ।
ਨਵੀਂ ਬਾਈ ਜੀ ਵੈਸੇ ਕਿੰਨੇ ਦੀ ਹੁੰਦੀ ਹੈ?
ਨਵੀਂ ਕਾਰ ਹੈ, ਘੱਟੋ ਘੱਟ ਛੱਬੀ ਲੱਖ ਰੁਪਏ ਦਾ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਗਿਆਰਾਂ ਲੱਖ ਦੀ ਗੱਡੀ ਤੁਹਾਨੂੰ ਮੈਂ ਕਹਿੰਦਾ ਮਿਲ ਰਹੀ ਹੈ, ਬਹੁਤ ਘੱਟ ਚੱਲੀ, ਸਾਰੀ ਓਰੀਜਨਲ। ਛੱਬੀ ਲੱਖ ਵਾਲੀ ਗੱਡੀ ਬਾਈ ਤੁਹਾਨੂੰ ਗਿਆਰਾਂ ਲੱਖ ਦੀ ਮਿਲਦੀ ਹੈ, ਤਾਂ ਤੁਹਾਨੂੰ ਸੋਚਣ ਦੀ ਲੋੜ ਨਹੀਂ।
ਬਿਲਕੁਲ ਜੀ।
ਇੱਥੇ ਆਓ ਤੇ ਗੱਡੀ ਨੂੰ ਮਾਰੋ ਸੈਲਫ, ਚੁੱਪ ਕਰਕੇ ਘਰੇ ਲੈ ਜਾਓ। ਇਦੋਂ ਵਧੀਆ ਗੱਡੀ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਕਦੋਂ ਮਿਲੂਗੀ। ਹੁਣ ਬਾਈ ਜੀ, ਇਹ ਆ ਗਈ X U V ਗੱਡੀ।
ਇਹ ਜੀ ਦੋ ਹਜ਼ਾਰ ਇੱਕੀ ਮਾਡਲ ਕਾਰ ਹੈ ਜੀ।
ਠੀਕ ਹੈ ਜੀ।
W nine model ਹੈ ਜੀ।
ਜੀ ਬਾਈ।
ਮਤਲਬ ਤੁਸੀਂ ਦੇਖੋ, ਕਸਟਮਰ ਇੰਨੀ ਸੰਭਾਲ ਕੇ ਰੱਖੀ ਹੋਈ ਹੈ, ਸੀਟਾਂ ਤੋਂ ਲਿਫਾਫੇ ਤੱਕ ਨਹੀਂ ਉਤਾਰੇ ਹੋਏ ਜੀ ਕਾਰ।
ਲਿਫਾਫੇ ਵੀ ਨਹੀਂ ਲਾਏ ਹੋਏ ਜੀ, ਇਹ ਕਿਤੇ ਸ਼ੌਂਕੀ ਬੰਦੇ ਨੇ ਰੱਖੀ ਹੋਈ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਬਾਈ ਜੀ, ਕੀ ਡਿਮਾਂਡ ਹੈ ਵੀਰੇ?
ਇਹ ਵੀਰ ਜੀ ਕਾਰ ਦੀ ਆਪਾਂ ਤੇਰਾਂ ਲੱਖ ਰੁਪਏ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਬਾਕੀ ਜਿਹੜਾ ਤੁਹਾਡੀ ਵੀਡੀਓ ਰਾਹੀਂ ਕਸਟਮਰ ਆਏਗਾ, ਆਪਾਂ ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਬਾਈ ਜੀ।
Bumper to bumper all original the guarantee ਹੈ। ਇਕੱਤੀ ਹਜ਼ਾਰ ਦਾ ਮਤਲਬ ਇਕੱਤੀ ਹਜ਼ਾਰ ਚੱਲੀ, ਟਾਇਰ ਤੱਕ ਨਾਲ ਦੇ ਨੇ ਕਾਰ ਦੇ ਜੀ, ਕਿਤੋਂ ਵੀ ਰੀਪੇਂਟਡ ਨਹੀਂ ਹੋਏਗੀ ਕਾਰ ਜੀ।
ਬਾਈ, ਕਈ ਕਹਿੰਦੇ ਵੀ ਅ, ਕਿਲੋਮੀਟਰ ਇੰਨੀ ਜ਼ਿਆਦਾ ਅ, ਘੱਟ ਚੱਲੀ ਹੈ, ਏਜੰਸੀ ਰਿਕਾਰਡ ਕਢਾ ਸਕਦੇ ਜੀ?
ਮੈਂ ਕਿਹਾ ਜੀ ਫੁੱਲ ਗੱਡੀ ਦਾ ਏਜੰਸੀ ਰਿਕਾਰਡ ਕਢਾਓ, ਨੰਬਰ ਗੱਡੀ ਦਾ ਦਿੱਤਾ ਹੋਇਆ ਆਪਾਂ ਨਾਲ ਹੈ ਵੀਡੀਓ ਵਿੱਚ, ਤੁਸੀਂ ਨੰਬਰ ਵੀ ਲਓ। ਕਿਸੇ ਵੀਰ ਨੇ ਨੰਬਰ ਵੀ ਤੋਂ ਰਿਕਾਰਡ ਚੈੱਕ ਕਰਾਉਣਾ ਹੋਵੇ, ਉਹ ਵੀ ਰਿਕਾਰਡ ਚੈੱਕ ਕਰਾ ਕੇ ਆ ਸਕਦਾ। ਦੇਖੋ, ਵੀਡੀਓ 'ਚ ਆਪਾਂ ਗਲਤ ਗੱਲ ਕਰ ਹੀ ਨਹੀਂ ਸਕਦੇ।
ਬਿਲਕੁਲ ਜੀ।
ਜੇ ਆਪਾਂ ਕਹਿ ਦਾਂਗੇ ਮੀਟਰ ਦੀ ਗਾਰੰਟੀ ਤਾਂ ਗਾਰੰਟੀ ਹੈ ਜੀ।
ਹਰ ਬੰਦੇ ਕੋਲੇ ਬਾਈ ਜੀ ਸਕਰੀਨ ਰਿਕਾਰਡ ਹੈ।
ਹਾਂਜੀ,
ਅ, ਇਹ ਮਤਲਬ ਜੇ ਬਾਈ ਕੁਝ ਗਲਤ ਬੋਲਦੇ ਆ ਜਾਂ ਮੈਂ ਝੂਠ ਬੋਲਦਾ ਤਾਂ ਸਾਨੂੰ ਉਸ ਗੱਲ ਦੀ ਦੇਣ ਦੇ- ਅ, ਦੇਣਾ ਹੁੰਦਾ ਜੀ ਅੱਗੇ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਇਹ ਆ ਗਈ X U V, ਜਿਹਦੀ ਅੱਜ ਕੱਲ੍ਹ ਡਿਮਾਂਡ ਬਹੁਤ ਹੈ ਗੱਡੀ ਦੀ ਜੀ।
ਬਿਲਕੁਲ ਜੀ। ਇਹ ਵੀਰ ਜੀ X U V ਹੈਗੀ, ਦੋ ਹਜ਼ਾਰ ਤੇਈ ਮਾਡਲ ਹੈ।
ਠੀਕ ਹੈ ਜੀ।
ਇਹ ਵੀ ਤੇਈ ਹਜ਼ਾਰ ਕਿਲੋਮੀਟਰ ਚੱਲੀ ਹੈ।
ਜੀ ਬਾਈ।
ਇਹ X U V ਸੱਤ ਸੌ ਮਾਡਲ ਹੈ ਜੀ, A X seven luxury top end model ਹੈ ਆਟੋ ਦੇ ਵਿੱਚ।
ਕਾਗਜ਼ ਇਹਦੇ ਵੀ ਨਹੀਂ ਲਏ ਸੀਟਾਂ ਤੋਂ।
ਮੈਂ ਕਿਹਾ ਜੀ ਨਵੀਂ ਦਾ ਮਤਲਬ ਨਵੀਂ ਹੈ ਜੀ, ਬਹੁਤ ਸੰਭਾਲ ਕੇ ਰੱਖੀ ਹੋਈ ਹੈ ਕਸਟਮਰ ਨੇ ਕਾਰ।
ਠੀਕ ਹੈ ਜੀ।
ਇਹ ਵੀ ਇਸ ਵੀਰ ਦਾ ਵੀ ਕਿਸੇ ਨੇ ਰਿਕਾਰਡ ਚੈੱਕ ਕਰਾਉਣਾ ਹੋਵੇ, ਗੱਡੀ ਦਾ ਨੰਬਰ ਦਿੱਤਾ ਹੋਇਆ ਜੀ।
ਕਿੰਨੀ ਕਿਲੋਮੀਟਰ ਚੱਲੀ ਹੈ ਬਾਈ ਜੀ ਇਹ?
ਇਹ ਤੇਈ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ ਜੀ। ਅਸੀਂ ਬਾਈ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਫਰੰਟ ਫਰੰਟ ਤੋਂ ਦਿਖਾ ਦਿਓ, ਗੱਡੀ ਬਿਲਕੁਲ ਸਾਫ਼ ਹੈ।
ਤੇ ਗੱਡੀ ਹਾਂਜੀ,
Bumper to bumper agency record.
ਬਿਲਕੁਲ
ਆਪਾਂ ਆਉਣਾ ਕਿੱਥੇ ਹੈ ਬਾਈ? ਉੱਪਰ ਲੋਕੇਸ਼ਨ ਤੇ ਮੋਬਾਈਲ ਨੰਬਰ ਹੈ।
ਬਿਲਕੁਲ ਜੀ। ਬਿਲਕੁਲ
ਹੁਣ ਬਾਈ, ਇਹ ਗੱਡੀ ਰਹਿ ਗਈ ਇੱਕ ਆਪਣੇ ਕੋਲੇ, ਇਹਦੇ ਬਾਰੇ ਵੀ ਦੱਸੋ ਜੀ ਤੇ ਫਿਰ ਥਾਰ।
ਹਾਂਜੀ। ਇਹ ਵੀਰ ਜੀ ਦੋ ਹਜ਼ਾਰ ਇੱਕੀ ਮਾਡਲ ਹੈ, ਸਵਿਫਟ V X I ਹੈ।
ਜੀ। ਠੀਕ ਹੈ ਜੀ।
ਇਹ ਵੀ ਬਿਲਕੁਲ ਪੈਂਤੀ ਤੋਂ ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਪੈਂਤੀ ਤੋਂ ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਬਾਈ ਜੀ, ਇੱਕੀ ਮਾਡਲ ਹੈ, ਲੱਗਦੀ ਨਹੀਂ, ਲੱਗਦੀ ਇਹ ਜਿਵੇਂ ਨਵੀਂ ਕਢਾਈ ਹੁੰਦੀ ਆ। ਦੇਖੋ ਜੀ, ਗੱਡੀ ਅੰਦਰੋਂ ਵੀ ਬਹੁਤ ਸਾਫ਼ ਹੈ।
ਬਿਲਕੁਲ ਜੀ, ਬਿਲਕੁਲ
ਸੋ ਜੀ, ਗੱਡੀ ਬਹੁਤ ਸਾਫ਼ ਪਈ ਹੈ ਬਾਈ, ਬਹੁਤ ਵਧੀਆ ਗੱਡੀ ਹੈ।
ਬਿਲਕੁਲ ਨਵੀਂ ਕਾਰ
ਤਾਂ ਆਪਾਂ ਆਉਣਾ ਕਿੱਥੇ ਹੈ ਜੀ? ਤੁਹਾਨੂੰ ਪਤਾ ਹੀ ਹੈ, ਸਟਾਰ ਕਾਰ ਵਰਲਡ ਹੁਸ਼ਿਆਰਪੁਰ ਵਿਖੇ।
ਜੀ, ਬਿਲਕੁਲ। ਹਾਂਜੀ,
ਇੱਧਰ ਆ ਜਾਓ ਬਾਈ ਜੀ। ਇਹ ਆ ਗਈ ਥਾਰ ਬਲੈਕ ਰੰਗ ਦੀ ਜੀ।
ਇਹ ਥਾਰ ਹੈ ਜੀ, ਫੋਰ ਬਾਈ ਟੂ ਮਾਡਲ ਹੈ, ਦੋ ਹਜ਼ਾਰ ਬਾਈ ਮਾਡਲ ਹੈ ਜੀ।
ਜੀ ਬਾਈ। ਜੀ ਬਾਈ।
ਇਹ ਵੀ ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ ਜੀ।
ਇਹ ਕਾਰ ਆਪਾਂ ਵੀਰ ਜੀ ਦੇ ਦਾਂਗੇ ਤੁਹਾਨੂੰ ਸਾਢੇ ਗਿਆਰਾਂ ਲੱਖ ਰੁਪਏ ਦੀ।
ਬਹੁਤ ਵਧੀਆ ਰੇਟ ਹੈ ਜੀ, ਬਹੁਤ ਵਧੀਆ ਗੱਡੀ ਹੈ ਬਾਈ। ਇੱਕ ਸਮਝ ਨਹੀਂ ਆਉਂਦੀ ਵੀ ਥਾਰਾਂ ਇੰਨੀਆਂ ਸੋਹਣੀਆਂ ਗੱਡੀਆਂ ਇੰਨੀਆਂ ਘੱਟ, ਕਿਤੇ ਦੋ ਹਜ਼ਾਰ ਕਿਲੋਮੀਟਰ ਖੜੀ ਹੈ, ਕਿਤੇ ਤਿੰਨ ਹਜ਼ਾਰ, ਕੀ ਕਾਰਨ ਕੀ ਹੈ ਜੀ?
ਹਾਂਜੀ, ਇਹਦੇ ਵਿੱਚ ਸ਼ੌਂਕ ਦਾ ਮੁੱਲ ਹੈ ਜੀ। ਕੋਈ ਐਨ ਆਰ ਆਈਜ਼ ਵੀਰ ਆਉਂਦੇ ਆ, ਜਿੱਦਾਂ ਕੋਈ ਆਪਣੇ ਭਰਾ ਆਉਂਦੇ ਆ, ਹਰੇਕ ਕੋਲ ਦੋ ਦੋ ਤਿੰਨ ਤਿੰਨ ਕਾਰਾਂ ਹੈਗੀਆਂ ਘਰ, ਥਾਰ ਵੀ ਉਹਦੇ ਨਾਲ ਇੱਕ ਛੋਟੀ ਕਾਰ ਜਾਂ ਵੱਡੀ ਕਾਰ ਜ਼ਰੂਰ ਰੱਖਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੀ ਬਾਕੀ ਸ਼ੌਂਕ ਹੈ ਜੀ, ਕੋਈ ਐਨ ਆਰ I ਵੀਰ ਚਲ ਗਿਆ, ਬਾਹਰ ਜਾਣ ਵੇਲੇ ਵੇਚ ਗਿਆ ਜੀ।
ਠੀਕ ਹੈ ਜੀ।
ਤੇ ਬਿਲਕੁਲ ਜੀ, ਸ਼ੌਂਕ ਪੂਰਾ ਕਰਦਾ ਜੀ।
ਸ਼ੌਕ ਪੂਰਾ ਕਰਦਾ ਜੀ। ਉਹਨੂੰ ਪਤਾ ਜੀ ਦੋ ਮਹੀਨੇ ਅਹ, ਮੈਂ ਰਹਿਣਾ ਹੈ ਤਾਂ ਦੋ ਮਹੀਨੇ ਉਹਨੂੰ ਜੇ ਰੈਂਟ ਤੇ ਗੱਡੀ ਲੈ ਕੇ ਜਾਂਦਾ ਤਾਂ ਪਹਿਲਾਂ ਰੈਂਟ ਤੇ ਦਿੰਦੇ ਨਹੀਂ ਜੀ ਗੱਡੀ ਹਨਾ ਹੁਣ।
ਹਾਂਜੀ ਬਿਲਕੁਲ। ਨਹੀਂ, ਆਪਾਂ ਰੈਂਟ ਤੇ ਦੇਖੋ ਜੀ।
ਨਹੀਂ, ਤੁਸੀਂ ਨਹੀਂ ਜੀ, ਜਿਵੇਂ ਪਹਿਲਾਂ ਰੈਂਟ ਤੇ ਗੱਡੀਆਂ ਦੇ ਦਿੰਦੇ ਸੀ, ਹੁਣ ਥੋੜਾ ਜਿਹਾ ਗਲਤ ਕੰਮ ਹੋਣ ਲੱਗ ਗਏ।
ਹਾਂਜੀ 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 ਆ ਬਿਲਕੁਲ ਜੀ, ਹੁਣ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਸਿਸਟਮ ਥੋੜਾ ਜਿਹਾ ਮਾਹੌਲ ਦੇ ਹਿਸਾਬ ਨਾਲ।
ਜੀ ਜੀ।
ਹਾਂਜੀ
ਸ਼ੌਂਕ ਵੀ ਬੰਦਾ ਪੂਰੀ ਕਰਦਾ ਤੇ ਗੱਡੀ ਸੇਲ ਵੀ ਕਰਦਾ, ਤੇ ਉਹ ਸਾਫ਼ ਗੱਡੀ ਕਿੱਥੋਂ ਮਿਲਦੀ ਹੈ?
ਬਿਲਕੁਲ।
ਤੁਸੀਂ ਆਉਣਾ ਕਿੱਥੇ ਹੈ? ਤੁਹਾਨੂੰ ਅਸੀਂ ਬਾਰ-ਬਾਰ ਇੱਕ ਹੀ ਲੋਕੇਸ਼ਨ ਕਹਿ ਰਹੇ ਹਾਂ ਹੁਸ਼ਿਆਰਪੁਰ ਵਿੱਚ ਬਾਈ ਜੀ। ਤੇ ਉੱਪਰ ਤੁਸੀਂ ਮੋਬਾਈਲ ਵੀ ਦੇਖ ਰਹੇ ਹੋ, ਨੰਬਰ ਵੀ ਦੇਖ ਰਹੇ ਹੋ। ਤੇ ਇਹ ਆ ਗਈ ਬਾਈ ਜੀ ਆਈ ਟਵੰਟੀ ਹੈ ਨਾ?
ਹਾਂਜੀ, ਇਹ ਜੀ ਦੋ ਹਜ਼ਾਰ ਚੌਵੀ ਮਾਡਲ ਆਈ ਟਵੰਟੀ ਹੈ ਜੀ।
ਜੀ ਬਾਈ।
ਇਹ ਬਾਈ ਹਜ਼ਾਰ ਚੱਲੀ ਹੈ।
ਜੀ।
ਆਟੋਮੈਟਿਕ ਮਾਡਲ ਹੈ ਜੀ ਇਹ, ਸਪੋਰਟਸ ਮਾਡਲ ਹੈ ਆਟੋ ਦੇ ਵਿੱਚ ਨਾ।
ਠੀਕ ਹੈ ਜੀ। ਇਹ ਬਾਈ ਇਹਦੀ ਕੀ ਡਿਮਾਂਡ ਹੈ ਜੀ?
ਵੀਰ ਜੀ ਦੀ ਸਵਾ ਅੱਠ ਲੱਖ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ।
ਬਾਕੀ ਤੁਹਾਡੀ ਵੀਡੀਓ ਰਾਹੀਂ ਜਿਹੜਾ ਕੋਈ ਵੀਰ ਕੋਈ ਇਸ ਗੱਡੀ ਨੂੰ ਲੈਣਾ ਚਾਹੇਗਾ, ਉਹਨੂੰ ਆਪਾਂ ਪੱਚੀ ਹਜ਼ਾਰ ਦਾ ਮਾਣ ਕਰਕੇ ਅੱਠ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਜੀ ਬਾਈ। ਠੀਕ ਹੈ ਜੀ। ਹੁਣ ਬਾਈ ਤੁਹਾਨੂੰ ਇੱਧਰ ਛੋਟੀਆਂ ਗੱਡੀਆਂ ਵੀ ਦਿਖਾਉਣ ਜਾ ਰਹੇ ਹਾਂ, ਪੂਰੀ ਸਾਡੀ ਤੁਸੀਂ ਵੀਡੀਓ ਨਾਲ ਜੁੜੇ ਰਹਿਣਾ ਹੈ। ਹੁਣ ਬਾਈ ਇਹ ਗੱਡੀ ਦਾ ਤੁਹਾਨੂੰ ਜ਼ਰੂਰ ਦੱਸੋ ਜੀ, ਜਿਹੜੀ ਹੁੰਡਾਈ ਦੀ ਗੱਡੀ ਹੈ।
ਇਹ ਵੀਰ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਪੋਰਟਸ ਮਾਡਲ ਹੈ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਜੀ। ਠੀਕ ਹੈ ਜੀ।
ਇਹ ਵੀਰ ਜੀ ਆਪਾਂ ਚਾਰ ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਹੁਣ ਆ ਗਈ ਬਾਈ ਜੀ ਇੱਧਰ ਹੁੰਡਾਈ ਦੀ ਵੈਨਿਊ।
ਵੈਨਿਊ ਹੈ ਜੀ। ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਵੀਰ ਜੀ।
ਜੀ।
ਇਹ ਚੱਲੀ ਹੈ ਇਕੱਤੀ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ।
ਇਹ ਕਾਰ ਆਪਾਂ ਦੇ ਦਾਂਗੇ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਤੁਹਾਨੂੰ।
ਸੱਤ ਲੱਖ ਚਾਲੀ ਹਜ਼ਾਰ ਦੀ। ਠੀਕ ਹੈ ਜੀ।
ਬਿਲਕੁਲ
ਇਹ ਆ ਗਈ ਬਾਈ ਜੀ ਸੁਜ਼ੂਕੀ ਵਾਲੇ ਦੀ ਗੱਡੀ।
ਬਿਲਕੁਲ ਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ, Z X I model ਹੈ, ਸਲੈਰੀਓ।
ਠੀਕ ਹੈ ਜੀ। ਜੀ।
ਇਹ ਦੇ ਦਾਂਗੇ ਆਪਾਂ ਤੁਹਾਨੂੰ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ।
ਤਿੰਨ ਲੱਖ ਸੱਠ ਬਾਈ, ਤਿੰਨ ਲੱਖ ਦਾ ਜੇ ਆਪਾਂ ਬੁਲਟ ਲੈਣਾ ਨਾ ਤਾਂ ਉਹਦੇ ਦੋ ਜਾਣੇ ਬਹਿੰਦੇ ਆ ਤੇ ਤੀਜਾ ਜਾਣਾ ਬਹਿੰਦਾ ਨਹੀਂ। ਇਹ ਗੱਡੀ ਬਾਈ ਜੇ ਫੈਮਿਲੀ ਵਾਸਤੇ ਲੈਣੀ ਹੈ, ਬਿਲਕੁਲ ਓਰੀਜਨਲ ਗੱਡੀ ਹੈ, ਸਾਫ ਸੁਥਰੀ ਗੱਡੀ ਹੈ।
ਬਿਲਕੁਲ
ਕਿਉਂਕਿ ਬਾਈ ਸਰਦੀਆਂ ਆ ਗਈਆਂ, ਕਿਸੇ ਨੇ ਆਪਣੇ ਬੱਚੇ ਛੱਡ ਕੇ ਆਉਣੇ ਆ, ਕਿਸੇ ਭੈਣ ਨੇ ਜੌਬ ਤੇ ਜਾਣਾ ਹੈ, ਆਪਦੇ ਪਰਿਵਾਰ ਨਾਲ ਜਾਣਾ, ਤਾਂ ਇਹ ਕਹਿੰਦਾ ਮੈਂ ਕਹਿੰਦਾ ਇੰਨਾ ਘੱਟ ਬਜਟ, ਇੰਨੀ ਵਧੀਆ ਸਾਫ ਗੱਡੀ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕਿਤੇ ਹੋਰ ਮਿਲ ਜੂ।
ਬਿਲਕੁਲ ਜੀ, ਬਿਲਕੁਲ।
ਆਜੋ ਬਾਈ ਜੀ, ਹੁਣ ਅੱਗੇ ਵੀ ਚੱਲਦੇ ਆਪਾਂ। ਇਹ ਵੀ ਹੁੰਡਾਈ ਦੀ ਗੱਡੀ ਆ ਗਈ ਹੈ ਨਾ ਜੀ?
ਹਾਂਜੀ, ਇਹ ਦੋ ਹਜ਼ਾਰ ਜੀ ਤੇਈ ਮਾਡਲ ਹੈ।
ਜੀ ਬਾਈ।
ਇਹ ਪੈਟਰੋਲ ਪਲੱਸ ਸੀ ਐਨ ਜੀ ਹੈ, ਆਈ ਟੈਨ ਨਿਓਸ।
ਜੀ।
ਇਹ ਚੱਲੀ ਹੈ ਨੌ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ।
ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ ਛੇ ਲੱਖ ਰੁਪਏ ਦੀ ਰੇਂਜ।
ਠੀਕ ਹੈ ਬਾਈ ਜੀ।
ਹਾਂਜੀ
ਹੁਣ ਇੱਕ ਗੱਡੀ ਰਹਿ ਗਈ ਬਾਈ ਜੀ ਇੱਧਰ ਕਰੇਟਾ ਜੀ।
ਜੀ ਜੀ ਕਰੇਟਾ ਹੈਗੀ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ।
ਜੀ ਬਾਈ।
ਇਹ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੈ, E plus model ਹੈ, ਡੀਜ਼ਲ ਤੇ।
ਜੀ। ਜੀ ਬਾਈ।
ਇਹ ਆਪਾਂ ਦੇ ਦਾਂਗੇ ਤੁਹਾਨੂੰ ਗਿਆਰਾਂ ਲੱਖ ਰੁਪਏ ਦੀ ਰੇਂਜ ਵਿੱਚ।
ਠੀਕ ਹੈ ਜੀ।
ਹਾਂਜੀ,
ਸੋ ਬਾਈ ਤੁਸੀਂ ਸਾਰੀਆਂ ਗੱਡੀਆਂ ਦੇਖ ਲਈਆਂ, ਸਾਰੀਆਂ ਗੱਡੀਆਂ ਦੀ ਬਾਈ ਨੇ ਡਿਟੇਲ ਦੱਸੀ ਹੈ, ਕੋਈ ਲੁੱਕ ਨਹੀਂ, ਕੋਈ ਛੁੱਪ ਨਹੀਂ ਵੀ ਬਾਈ ਨੇ ਰੇਟ ਨਹੀਂ ਦੱਸੇ ਜਾਂ ਗੱਡੀਆਂ ਇਕੱਲੇ ਇਹ ਦੱਸਦੇ ਗੱਡੀ ਫਸਟ ਓਨਰ ਹੈ ਜਾਂ ਬਾਈ ਸੈਕੰਡ ਓਨਰ ਹੈ, ਕਿਉਂਕਿ ਸਹੀ ਬੰਦਾ ਜਿਹੜਾ ਹੁੰਦਾ ਜੈਨੂਅਨ ਹੁੰਦਾ, ਉਹ ਰੇਟ ਵੀ ਦੱਸਦਾ, ਗੱਡੀ ਦੀ ਡਿਟੇਲ ਵੀ ਦੱਸਦਾ, ਕਿਲੋਮੀਟਰ ਦੀ ਬਾਈ ਨੇ ਗਾਰੰਟੀ ਲਈ ਹੈ। ਬਾਈ ਨੇ ਕਿਹਾ ਵੀ ਜਿਹੜੀ ਇਹ ਕਿਲੋਮੀਟਰ ਚੱਲਿਆ ਏਜੰਸੀ ਰਿਕਾਰਡ ਹੈ, ਜਿਹੜੀ ਬਾਈ ਜੀ ਜਿੱਥੋਂ ਮਾੜੀ ਮੋਟੀ ਲੱਗੀ ਹੈ, ਬਾਈ ਨੇ ਕਿਹਾ ਬੰਪਰ ਤੋਂ ਮਾੜੀ ਮੋਟੀ ਲੱਗੀ ਹੈ, ਬਾਈ ਨੇ ਉਹ ਵੀ ਦੱਸਿਆ, ਜਿਹੜੀ ਨਹੀਂ ਲੱਗੀ ਬਾਈ ਨੇ ਉਹ ਵੀ ਦੱਸਿਆ। ਇਹ ਤੋਂ ਜੈਨੂਅਨ ਬੰਦਾ ਬਾਈ ਤੁਹਾਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਮਿਲੂਗਾ। ਆਉਣਾ ਕਿੱਥੇ ਹੈ? ਸਟਾਰ ਕਾਰ ਵਰਲਡ ਹੁਸ਼ਿਆਰਪੁਰ ਵਿਖੇ।
ਚਲੋ
ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ ਨੇ ਪਹਿਲੇ ਕਿਹਾ ਵੀ ਵੀਹ ਹਜ਼ਾਰ ਰੁਪਇਆ ਗੱਡੀ ਮਗਰ ਡਿਸਕਾਊਂਟ ਹੈ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।